ਜੀ ਮੈਂ ਦਰਸ਼ਨਖੋਰ ਬੀਦਰਦਪੁਰ ਤੁਸੀਂ ਦੇਖ ਰਹੇ ਹੋ ਬੀਪੀਜੀ ਨਿਊਜ਼ ਟੀਵੀ ਇੰਟਰਨੈਸ਼ਨਲ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ ਦੇ ਪ੍ਰਧਾਨ ਬਚਿੱਤਰ ਸਿੰਘ ਕੋਟਲਾ ਨੇ ਲੋਕਾਂ ਨੂੰ ਕੀਤੀ ਅਪੀਲ ਜੋ ਕਿਸਾਨ ਸ਼ੰਭੂ ਅਤੇ ਖਲੋਰੀ ਬਾਰਡਰ ਤੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਸ਼ਾਂਤਮਈ ਬੈਠੇ ਕਿਸਾਨਾਂ ਤੇ ਪੰਜਾਬ ਸਰਕਾਰ ਵੱਲੋਂ ਸਿੱਧਾ ਕੀਤਾ ਗਿਆ ਹਮਲਾ ਕਿਸਾਨਾਂ ਨੂੰ ਚੁੱਕ-ਚੁੱਕ ਕੇ ਜੇਲ੍ਹਾਂ ਵਿੱਚ ਡੱਕਿਆ ਗਿਆ ਉਹਨਾਂ ਨੂੰ ਜਲਦੀ ਰਿਹਾ ਕਰਵਾਉਣ ਵਾਸਤੇ ਬਚਿੱਤਰ ਸਿੰਘ ਕੋਟਲਾ ਨੇ ਲੋਕਾਂ ਨੂੰ ਕੀਤੀ ਅਪੀਲ ਸਾਨੂੰ ਸੜਕਾਂ ਤੇ ਉੱਤਰ ਕੇ ਸੜਕਾਂ ਬਲੌਕ ਕਰ ਦੇਣੀਆਂ ਚਾਹੀਦੀਆਂ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬਚਿੱਤਰ ਸਿੰਘ ਕੋਟਲਾ ਸੂਬਾ ਪ੍ਰਧਾਨ ਕਿਸਾਨ ਨੌਜਵਾਨ ਚਸ਼ਮਰੀ ਪੰਜਾਬ ਤੋਂ ਵੇਖੋ ਭਰਾਓ ਜਿਹੜੇ ਮਾਂ ਸਰਕਾਰ ਨੇ ਰਾਤੀ ਸਾਡੇ ਦੋਨਾਂ ਬਾਜ਼ਾਰਾਂ ਦੇ ਉੱਤੇ ਚੱਲ ਰਹੇ ਸ਼ਾਂਤਮਈ ਧਰਨੇ ਨੂੰ ਕਦੇਣ ਵਾਸਤੇ ਸਾਡੇ ਬਜ਼ੁਰਗਾਂ ਦੇ ਉੱਤੇ ਕੁੱਟਮਾਰ ਲਾਠੀ ਚਾਰਜ ਕੀਤਾ ਔਰ 750 ਤੋਂ ਵੱਧ ਜਿਹੜਾ ਕਿਸਾਨ ਆ ਉਹ ਡਿਟੇਨ ਕੀਤਾ ਗਿਆ ਔਰ ਜਿਹੜੇ ਸਾਡੇ ਆਗੂ ਚੰਡੀਗੜ੍ਹ ਵਿੱਚ ਸੈਂਟਰ ਸਰਕਾਰ ਦੇ ਨਾਲ ਮੀਟਿੰਗ ਕਰਾਈ ਸੀ ਔਰ ਪੰਜਾਬ ਤੇ ਸੈਂਟਰ ਦੇ ਮੰਤਰੀ ਬੈਠੇ ਉਹਨਾਂ ਨੇ ਮਤਲਬ 4 ਮਈ ਦਾ ਵਿਸ਼ਵਾਸ ਦੇ ਕੇ ਵਿਸ਼ਵਾਸ ਘਾਟ ਕੀਤਾ ਇਸ ਕਰਕੇ ਪਰੋ ਜਿਸ ਚੀਜ਼ ਦਾ ਸਾਨੂੰ ਪੂਰਾ ਵੀ ਜਿਹੜਾ ਉਹ ਸੰਕਾ ਦੀ ਸਰਕਾਰ ਜੀ ਇੱਥੋਂ ਤੱਕ ਜਾਊਗੀ ਜੇ ਅਸੀਂ ਵੇਸਲੇ ਹੋ ਕੇ ਕਰਾਂਗੇ ਮਤਲਬ ਆਪਣੇ तरीके ਦੇ ਨਾਲ ਜਿਹੜਾ ਸਾਡਾ ਅੰਦੋਲਨ ਚੱਲ ਰਿਹਾ ਹੈ ਸ਼ਾਂਤਮਈ ਪੀਸਫੁੱਲ ਔਰ ਉਹਦੇ ਤੇ ਜਿਹੜੇ ਸਰਕਾਰ ਨੇ ਕੋਈ ਹਰਕਤ ਕੀਤੀ ਤਾਂ ਤਗੜੇ ਹੋ ਕੇ ਮੇਰੇ ਵੀਰੋ ਮੇਰੇ ਭਰਾਓ ਸੜਕਾਂ ਤੇ ਆਓ ਕਿਉਂਕਿ ਸਰਕਾਰ ਨੂੰ ਇਹ ਤਗੜੀ ਚੇਤਾਵਨੀ ਦਿੱਤੀ ਜਾਵੇ ਕਿ ਜੇ ਸਰਕਾਰ ਨੇ ਸਭੂ ਤੇ ਖਨੌਰੀ ਦੇ ਉੱਤੇ ਇਹ ਕੋਈ ਚੀ ਹਰਕਤ ਕੀਤੀ ਆ ਥਾਂ ਥਾਂ ਦੇ ਉੱਤੇ ਜਿਹੜਾ ਧਰਨੇ ਲਾ ਕੇ ਸੜਕਾਂ ਬਲੌਕ ਕਰਕੇ ਸਭੂ ਤੇ ਖਨੌਰੀ ਵਰਗਾ ਜਿਹੜਾ ਉਹ ਮਾਹੌਲ ਬਣ ਜਾਵੇਗਾ ਤਾਂ ਅਸੀਂ ਥਾਂ ਥਾਂ ਦੇ ਉੱਤੇ ਜਿਹੜੇ ਵੱਡੇ ਪੋਸਟ ਚਲਾਈਏ ਜਿਹੜੀ ਸਾਡੀਆਂ ਸੈਕਟਰ ਸਰਕਾਰ ਦੇ ਨਾਲ ਮੰਗਾਂ ਸੀਗੀਆਂ ਮਾਨ ਸਰਕਾਰ ਜਿਹੜਾ ਪਿੱਛੇ ਐਸ ਕੇ ਅਮਨੇ ਇੱਕ ਧਰਨਾ ਦਿਨਾ ਸੀ ਚੰਡੀਗੜ੍ਹ ਕਹਿੰਦੀ ਸੀ ਕਿ ਮੇਰੇ ਨਾਲ ਤੁਹਾਡੀਆਂ ਮੰਗਾਂ ਨਹੀਂ ਪੰਦੀਆਂ ਤੁਹਾਡੀਆਂ ਸੈਂਟਰ ਸਰਕਾਰ ਦੇ ਨਾਲ ਮੰਗਾਂ ਇਸ ਸੈਂਟਰ ਨਾਲ ਜਿਹੜਾ ਉਹ ਧਰਨਾ ਲਾਇਆ ਜੋ ਕਿ ਸਾਡੇ ਜਿਹੜੇ ਧਰਨੇ ਸੰਬਲ ਤੇ ਕਨੌਰੀ ਰਤਨਪੁਰਾ ਬਾਰਡਰ ਤੇ ਚੱਲ ਰਹੇ ਨੇ ਇਹ ਸੈਂਟਰ ਸਰਕਾਰ ਨਾਲ ਚੱਲ ਰਹੇ ਰਮਾਨ ਸਰਕਾਰ ਦਾ ਕੁਝ ਇਹਦੇ ਵਿੱਚ ਰੋਲ ਨਹੀਂ ਸੀਗਾ ਤਾਂ ਆਇਸ ਵੇਲੇ ਜਿਹੜਾ ਮਾਂ ਸਰਕਾਰ ਨੇ ਬਹੁਤ ਤੋਂ ਵੱਡਾ ਸੈਂਟਰ ਸਰਕਾਰ ਦੀ ਬੀਜੇਪੀ ਦੇ ਬੀਟੇ ਬਣ ਕੇ ਰੋਲ ਨਿਭਾਇਆ ਇਸ ਕਰਕੇ ਪ੍ਰਾਅ ਤਗੜੇ ਹੋ ਕੇ ਸੜਕਾਂ ਤੇ ਆਓ ਸੜਕਾਂ ਦੇ ਉੱਤੇ ਆ ਕੇ ਹੀ ਸਾਡਾ ਹਾਲ ਹੈ ਜਿਹੜੇ ਸਾਡੇ ਆਗੂ ਫੜੇ ਗਏ ਨੇ ਉਹਨਾਂ ਨੂੰ ਤੁਰੰਤ ਰਿਹਾ ਕਰਾਉਣ ਵਾਸਤੇ ਆਪਾਂ ਨੂੰ ਸੜਕਾਂ ਬਲਾਕ ਕਰਨੀਆਂ ਪੈਣਗੀਆਂ ਮੈਂ ਦੁਬਾਰਾ ਫਿਰ ਬੇਨਤੀ ਅਪੀਲ ਕਰਦਾ ਪੂਰੇ ਪੰਜਾਬ ਵਾਸੀਆਂ ਨੂੰ ਪੂਰੇ ਭਾਰਤ ਦੇ ਲੋਕਾਂ ਨੂੰ ਕੇਰਲਾ ਕਰਨਾਟਕਾ ਤਾਮਿਲਨਾਡੂ ਦੇ ਲੋਕਾਂ ਨੂੰ ਕਿ ਕੋਈ ਸੜਕਾਂ ਬਲਾਕ ਕਰਕੇ ਸਾਡਾ ਜਿਹੜਾ ਇਹ ਅੰਦੋਲਨ ਹੈ ਇਹਨੂੰ ਥਾਂ ਥਾਂ ਤੇ ਤੇਜਣਾ ਉਹ ਸੜਕਾਂ ਬਲਾਕ ਕੀਤੇ ਜਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ